ਆਪਾਂ ਦੇਖਦੇ ਹਾਂ ਆਪਣੇ ਸਮਾਜ ਦੇ ਵਿੱਚ ਨਸ਼ਾ ਬਹੁਤ ਫੈਲਿਆ ਹੋਇਆ। ਵੱਖ-ਵੱਖ ਨਸ਼ਾ ਕਰਨ ਵਾਲੇ ਵਿਅਕਤੀ ਨੇ ਜਿਹੜੇ, ਉਹਨਾਂ ਦਾ ਮਾੜਾ ਹਸ਼ਰ ਹੁੰਦਾ ਹੈ। ਮੈਂ ਤੁਹਾਡੇ ਨਾਲ ਗੋਲੀਆਂ ਖਾਂਦੇ ਨੇ ਜਿਹੜੇ ਬੰਦੇ, ਉਹ ਨਸ਼ੇ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕੀ ਕਰੀ ਜਾਂਦੇ ਹਾਂ। ਉਹਦੀ ਇੱਕ ਤੁਹਾਨੂੰ ਕਵਿਤਾ ਸੁਣਾਉਣ ਲੱਗਿਆ। ਹੋ ਗੋਲੀ ਖਾਣੇ ਬੰਦੇ ਦਾ ਸੁਣਾਵਾਂ ਹਾਲ ਜੀ, ਗੋਲੀ ਖਾਣੇ ਬੰਦੇ ਦਾ ਸੁਣਾਵਾਂ ਹਾਲ ਜੀ, ਗੋਲੀਆਂ ਦਾ ਕਰਦਾ ਵਸਾਹ ਨਾ ਡਾਲ ਜੀ, ਗੋਲੀਆਂ ਦਾ ਕਰਦਾ ਵਸਾਹ ਨਾ ਡਾਲ ਜੀ। ਉਹਨੂੰ ਰੱਬ ਵਰਗਾ ਸਹਾਰਾ ਮਿੱਤਰੋ, ਉਹਨੂੰ ਰੱਬ ਵਰਗਾ ਸਹਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ। ਉੱਠਦੇ ਨੇ ਫੱਕਾ ਇੱਕ ਹੋਰ ਖਾ ਲਿਆ, ਉੱਠਦੇ ਨੇ ਫੱਕਾ ਇੱਕ ਹੋਰ ਖਾ ਲਿਆ, ਕੁੜਤਾ ਨਸ਼ੇ ਦੇ ਵਿੱਚ ਪੁੱਠਾ ਪਾ ਲਿਆ, ਕੁੜਤਾ ਨਸ਼ੇ ਦੇ ਵਿੱਚ ਪੁੱਠਾ ਪਾ ਲਿਆ। ਲੱਭੀ ਜਾਵੇ ਬਾਟਣ ਵਿਚਾਰਾ ਮਿੱਤਰੋ, ਲੱਭੀ ਜਾਵੇ ਬਾਟਣ ਵਿਚਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ। ਭੇਜਿਆ ਸੀ ਖੇਤ ਵੱਢਣ ਗਵਾਰੇ ਨੂੰ, ਭੇਜਿਆ ਸੀ ਖੇਤ ਵੱਢਣ ਗਵਾਰੇ ਨੂੰ, ਵਾਢਾ ਜਾ ਕੇ ਲਾਤਾ ਸੀ ਸਣੀ ਦੇ ਕਿਆਰੇ ਨੂੰ, ਵਾਢਾ ਜਾ ਕੇ ਲਾਤਾ ਸੀ ਸਣੀ ਦੇ ਕਿਆਰੇ ਨੂੰ। ਸਿਰੇ ਲਾ ਕੇ ਉੱਠਿਆ ਕਿਆਰਾ ਮਿੱਤਰੋ, ਸਿਰੇ ਲਾ ਕੇ ਉੱਠਿਆ ਕਿਆਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ। ਰੋਟੀ ਖਾਂਦਾ ਹੱਥ ਕੌਲੀ ਨੂੰ ਨਾ ਪਾਵੇ ਜੀ, ਰੋਟੀ ਖਾਂਦਾ ਹੱਥ ਕੌਲੀ ਨੂੰ ਨਾ ਪਾਵੇ ਜੀ, ਧਰਤੀ ਦੇ ਨਾਲ ਬੁਰਕੀ ਘਸਾਵੇ ਜੀ, ਧਰਤੀ ਦੇ ਨਾਲ ਬੁਰਕੀ ਘਸਾਵੇ ਜੀ। ਕਹਿੰਦਾ ਨੂਣ ਤੇ ਮਿਰਚ ਹੈ ਕਰਾਰਾ ਮਿੱਤਰੋ, ਕਹਿੰਦਾ ਨੂਣ ਤੇ ਮਿਰਚ ਹੈ ਕਰਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ। ਚਾਣਚੱਕ ਅਮਲੀ ਖੁੱਡੇ ਤੇ ਬਹਿ ਗਿਆ, ਚਾਣਚੱਕ ਅਮਲੀ ਖੁੱਡੇ ਤੇ ਬਹਿ ਗਿਆ, ਖੁੱਡਾ ਸੀ ਪੁਰਾਣਾ ਉਹ ਤੁਰਤ ਢਹਿ ਗਿਆ, ਖੁੱਡਾ ਸੀ ਪੁਰਾਣਾ ਉਹ ਤੁਰਤ ਢਹਿ ਗਿਆ। ਕੁੱਕੜਾਂ ਨੇ ਚੱਕ ਤਾ ਕਕਾਰਾ ਮਿੱਤਰੋ, ਕੁੱਕੜਾਂ ਨੇ ਚੱਕ ਤਾ ਕਕਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ। ਲੈ ਗਿਆ ਸੀ ਮੱਝ ਪਾਣੀ ਦੇ ਪਿਲਾਉਣ ਨੂੰ, ਲੈ ਗਿਆ ਸੀ ਮੱਝ ਪਾਣੀ ਦੇ ਪਿਲਾਉਣ ਨੂੰ, ਛੱਡ ਆਇਆ ਮੱਝ ਹੱਕੀ ਆਵੇ ਸਾਨ੍ਹ ਨੂੰ, ਛੱਡ ਆਇਆ ਮੱਝ ਹੱਕੀ ਆਵੇ ਸਾਨ੍ਹ ਨੂੰ। ਕਿੱਲੇ ਨਾਲ ਬੰਨ੍ਹਤਾ ਵਿਚਾਰਾ ਮਿੱਤਰੋ, ਕਿੱਲੇ ਨਾਲ ਬੰਨ੍ਹਤਾ ਵਿਚਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ। ਮੱਝ ਵਾਲੀ ਚਾਟ ਝੋਟੇ ਮੂਹਰੇ ਡੋਲ੍ਹਤੀ, ਮੱਝ ਵਾਲੀ ਚਾਟ ਝੋਟੇ ਮੂਹਰੇ ਡੋਲ੍ਹਤੀ, ਛੱਡਣੀ ਸੀ ਕੱਟੀ ਜਾ ਕੇ ਵੱਛੀ ਖੋਲ੍ਹਤੀ, ਛੱਡਣੀ ਸੀ ਕੱਟੀ ਜਾ ਕੇ ਵੱਛੀ ਖੋਲ੍ਹਤੀ। ਕਰੇ ਧਾਰ ਕੱਢਣੇ ਦਾ ਤਿਆਰਾ ਮਿੱਤਰੋ, ਕਰੇ ਧਾਰ ਕੱਢਣੇ ਦਾ ਤਿਆਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਵੇਖ ਲੋ ਨਜ਼ਾਰਾ ਮਿੱਤਰੋ।